ਲਓ ਵੀ ਮਿੱਤਰੋ, ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਪਿੰਡ 'ਚ ਅਮਰੀਕਾ, ਬਾਈ ਨੇ ਇੱਥੇ ਅਮਰੀਕਾ ਕੈਨੇਡਾ ਬਣਾ ਰੱਖਿਆ। ਜੇ ਤੁਹਾਡੀ ਜੇਬ ਦੇ ਵਿੱਚ ਅੱਠ ਦਸ ਹਜ਼ਾਰ ਰੁਪਇਆ ਹੈਗਾ, ਤੁਸੀਂ ਵੀ ਇੱਕ ਕੰਮ ਸ਼ੁਰੂ ਕਰ ਸਕਦੇ ਹੋ ਜਿਹਦੇ ਨਾਲ ਬਾਰਾਂ ਤੇਰਾਂ ਸੌ ਰੁਪਇਆ ਡੇਲੀ ਦਾ ਕਮਾ ਸਕਦੇ ਹੋ। ਦੇਖ ਲਓ, ਪਿੰਡ ਦੇ ਵਿੱਚ ਬਾਈ ਫੈਕਟਰੀ ਲਾਈ ਬੈਠਿਆ, ਬਿਲਕੁਲ ਥੋੜੇ ਜਿਹੇ ਪੈਸਿਆਂ ਨਾਲ, ਜਮੀ ਥੋੜੇ ਪੈਸਿਆਂ ਨਾਲ ਬਾਈ ਨੇ ਕੰਮ ਸ਼ੁਰੂ ਕਰ ਲਿਆ। ਕੀ ਹਾਲ ਹੈ ਹੰਟਰਾ? ਠੀਕ ਆ ਬਾਈ?
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਆਹ ਦੇਖ ਲਓ, ਮੁੰਡੇ ਪੈਕਿੰਗ ਕਰ ਰਹੇ ਨੇ। ਤੁਸੀਂ ਵੀ ਦਸ ਹਜ਼ਾਰ ਰੁਪਏ 'ਚ ਕੰਮ ਸ਼ੁਰੂ ਕਰ ਸਕਦੇ ਹੋ। ਉਹ ਸਮਾਨ ਆ ਸਾਰਾ ਜਿਹੜਾ ਤੁਹਾਡੇ ਘਰਾਂ ਦੇ ਵਿੱਚ ਵਰਤਿਆ ਜਾਂਦਾ। ਲੈ ਵੀ ਮਿੱਤਰਾ, ਐਂ ਦੱਸ ਦੇ ਹੁਣ ਤੂੰ, ਪਹਿਲਾਂ ਤਾਂ ਤੈਨੂੰ ਮੁਬਾਰਕਾਂ ਤੇ ਕੰਮ ਸ਼ੁਰੂ ਕਰਿਆ ਆਪਦਾ, ਹੈਨਾ?
Thank you, ਸ਼ੁਕਰੀਆ ਵੀਰੇ।
ਤੇ ਦੂਜਾ ਨੰਬਰ, ਕੀ ਕੀ ਸਿਸਟਮ ਆ ਤੇਰੇ ਕੋਲੇ, ਕਿਵੇਂ ਬਣਾਉਨੇ ਹੋ, ਕੀ ਗੱਲਬਾਤ ਆ, ਲੋਕ ਪੈਸਾ ਕਿਵੇਂ ਕਮਾਉਣ, ਥੋੜਾ ਜਿਹਾ ਮੇਰਾ ਭਾਈ ਬਣ ਕੇ ਦੱਸ ਦੇ।
ਅਸੀਂ ਤੁਹਾਡੇ ਲਈ ਲੈ ਕੇ ਆਏ ਜੀ ਘਰਾਂ ਦੇ ਵਿੱਚ ਸਫਾਈ ਕਰਨ ਵਾਲੇ ਪੂਰੇ ਦਸ ਪ੍ਰੋਡਕਟਾਂ ਦੀ ਆਨਲਾਈਨ ਟ੍ਰੇਨਿੰਗ, ਜਿਹਦੇ ਵਿੱਚ ਤੁਸੀਂ ਆਪਣੇ ਘਰ ਬੈਠੇ ਹੀ ਸਿੱਖ ਸਕੋਗੇ ਆਨਲਾਈਨ ਬਣਾਉਣਾ ਕਿਵੇਂ ਨੇ ਇਹ ਦਸ ਦੇ ਦਸ ਪ੍ਰੋਡਕਟ, ਵੇਚਣੇ ਕਿਵੇਂ ਨੇ ਤੇ ਕੱਚੇ ਮਾਲ ਬਾਰੇ ਸਾਰੀ ਜੋ ਰਾਅ ਮਟੀਰੀਅਲ ਹੁੰਦਾ, ਜਿਵੇਂ ਕਿ ਬੋਤਲਾਂ, ਸਟੀਕਰ ਅਤੇ ਇਹਨਾਂ ਨੂੰ ਬਣਾਉਣ ਵਾਲਾ ਕੈਮੀਕਲ, ਜੋ ਵੀ ਚੀਜ਼ਾਂ ਹੁੰਦੀਆਂ ਨੇ, ਉਹ ਉਹਦਾ ਅਸੀਂ ਕੰਪਨੀਆਂ ਦੇ ਨਾਲ ਡਾਇਰੈਕਟ ਤੁਹਾਡੇ ਕੰਟੈਕਟ ਕਰਵਾਉਂਦੇ ਹਾਂ ਜੀ। ਉਹ ਸਾਰਾ ਕੋਰਸ ਦੇ ਵਿੱਚ ਅਸੀਂ ਦੱਸਿਆ ਹੋਇਆ, ਡਾਇਰੈਕਟ ਕੰਪਨੀਆਂ ਤੋਂ ਤੁਹਾਨੂੰ ਮਾਲ ਦਵਾਉਂਦੇ ਹਾਂ, ਸਟੀਕਰ, ਬੋਤਲਾਂ, ਕੱਚਾ ਮਾਲ, ਸਾਰਾ ਕੁਝ। ਤੇ ਇਹਦੇ ਵਿੱਚ ਆਪਾਂ ਬਣਾਉਣਾ ਕੀ ਸਿੱਖਾਂਗੇ ਦਸ ਦੇ ਦਸ ਪ੍ਰੋਡਕਟ, ਜਿਵੇਂ ਡਿਟਰਜੈਂਟ ਪਾਊਡਰ ਹੋ ਗਿਆ, ਜਿਹਨੂੰ ਆਪਾਂ ਸਰਫ ਕਹਿ ਦਿੰਦੇ ਹਾਂ, ਲਿਕੁਇਡ ਡਿਟਰਜੈਂਟ ਹੋ ਗਿਆ, ਜਿਹੜਾ ਕੱਪੜੇ ਧੋਣ ਵਾਲਾ ਲਿਕੁਇਡ ਹੁੰਦਾ ਜੀ ਉਹ, ਇੱਕ ਡਿਸ਼ ਵਾਸ਼ ਜੈਲ ਜਿਹੜਾ ਭਾਂਡੇ ਧੋਣ ਵਾਲਾ ਜੈਲ ਹੁੰਦਾ ਉਹ, ਟੀਪੋਲ, ਫਰਨੈਲ ਜਿਹੜਾ ਪੋਚਾ ਲਾਉਣ ਵਾਸਤੇ, ਟਾਇਲਟ ਕਲੀਨਰ ਟਾਇਲਟਾਂ ਸਾਫ਼ ਕਰਨ ਵਾਸਤੇ, ਬਾਥਰੂਮ ਕਲੀਨਰ ਜਿਹਨੂੰ ਟਾਇਲ ਕਲੀਨਰ ਵੀ ਕਹਿ ਦਿੰਦੇ ਆ, ਹੈਂਡ ਵਾਸ਼ ਹੱਥ ਧੋਣ ਵਾਸਤੇ ਤੇ ਗਲਾਸ ਕਲੀਨਰ, ਸਰਫੇਸ ਕਲੀਨਰ। ਦੋਸਤੋ, ਇਹ ਦਸ ਦੇ ਦਸ ਪ੍ਰੋਡਕਟ ਅਸੀਂ ਤੁਹਾਨੂੰ ਆਪਣੇ ਤੁਹਾਡੇ ਘਰ ਬੈਠੇ ਹੀ ਤੁਹਾਨੂੰ ਆਨਲਾਈਨ ਬਣਾਉਣਾ ਸਿਖਾਉਂਦੇ ਆ। ਕੰਪਲੀਟ ਸਾਡੇ ਕੋਲੇ ਕੋਰਸ ਤਿਆਰ ਹੈ ਜੀ ਤੇ ਇਹ ਦਸ ਦੇ ਦਸ ਪ੍ਰੋਡਕਟ ਤੁਸੀਂ ਆਪਣੇ ਘਰੇ ਬੈਠੇ ਬਣਾਉਣਾ ਸਿੱਖ ਸਕਦੇ ਹੋ। ਇਹਦੀ ਫੀਸ ਸਿਰਫ ਆਪਾਂ ਨੇ ਇੱਕੀ ਸੌ ਰੁਪਇਆ ਰੱਖਿਆ ਹੈ। ਇੱਕੀ ਸੌ ਰੁਪਇਆ ਸਾਨੂੰ ਗੂਗਲ ਪੇ ਕਰਕੇ, ਕਈ ਵਾਰੀ ਫੋਨ ਜ਼ਿਆਦਾ ਆ ਜਾਂਦੇ ਨੇ, ਵੀਡੀਓ ਵਾਇਰਲ ਹੋ ਜਾਂਦੀ ਹੈ, ਫੋਨ ਕਈ ਵਾਰੀ ਨਹੀਂ ਲੱਗ ਪਾਉਂਦਾ, ਤਾਂ ਤੁਸੀਂ ਇੱਕੀ ਸੌ ਰੁਪਇਆ ਸਾਨੂੰ ਗੂਗਲ ਪੇ ਕਰਕੇ WhatsApp ਦੇ ਉੱਤੇ ਸਕਰੀਨਸ਼ਾਟ ਪਾ ਦਿਓ। ਉਸ ਸਕਰੀਨਸ਼ਾਟ ਦੇ ਦੇਖ ਕੇ ਅਸੀਂ ਤੁਹਾਨੂੰ ਜਿਹੜਾ ਕੰਪਲੀਟ ਕੋਰਸ ਆ ਉਹ ਭੇਜ ਦਾਂਗੇ। ਇਸ ਕੋਰਸ ਦੇ ਵਿੱਚ ਇੱਕ ਤੁਹਾਨੂੰ ਬੁੱਕਲੇਟ ਮਿਲੂਗੀ, ਜਿਹਦੇ ਵਿੱਚ ਸਾਰੇ ਪਰਫਾਰਮੇ ਲਿਖੇ ਹੋਏ ਨੇ, ਬਣਾਉਣ ਦੀ ਵਿਧੀ ਲਿਖੀ ਹੋਈ ਹੈ ਅਤੇ ਤਿੰਨ ਤੁਹਾਨੂੰ ਵੀਡੀਓ ਲਿੰਕ ਮਿਲਣਗੇ, ਜਿਹਦੇ ਵਿੱਚ ਪਹਿਲੀ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਥਿਉਰੀ ਸਮਝਾਈ ਹੋਈ ਹੈ, ਦੂਜੀ ਵੀਡੀਓ ਦੇ ਵਿੱਚ ਸਾਰੀ ਚੀਜ਼ ਤੁਹਾਨੂੰ ਕਰ ਕਰਕੇ ਦਿਖਾਇਆ ਹੋਇਆ, ਕੱਲਾ ਕੱਲਾ ਪ੍ਰੋਡਕਟ ਬਣਾ ਕੇ ਦਿਖਾਇਆ ਹੋਇਆ, ਤੁਹਾਡੀ ਅੱਖਾਂ ਦੇ ਸਾਹਮਣੇ ਬਿਲਕੁਲ ਲਾਈਵ ਜਿਹੜਾ ਬਣਾ ਕੇ ਦਿਖਾਇਆ ਜਾਊਗਾ ਕੱਲਾ ਕੱਲਾ ਪ੍ਰੋਡਕਟ ਇਹ ਕਿਵੇਂ ਤਿਆਰ ਹੁੰਦਾ ਹੈ। ਉਸ ਤੋਂ ਬਾਅਦ ਜਿਹੜਾ ਤੀਜਾ ਪਾਰਟ ਹੈ, ਤੀਜੇ ਪਾਰਟ ਦੇ ਵਿੱਚ ਆਪਾਂ ਵੇਚਣਾ ਕਿਵੇਂ ਆ, ਕੱਚੇ ਮਾਲ ਬਾਰੇ ਸਾਰੀ ਜਾਣਕਾਰੀ ਦਿੱਤੀ ਹੈ। ਤਿੰਨ ਤੁਹਾਨੂੰ ਲਿੰਕ ਮਿਲਣਗੇ, ਇੱਕ ਬੁੱਕਲੇਟ ਮਿਲੂਗੀ ਇਸ ਕੋਰਸ ਦੇ ਵਿੱਚ। ਉਸ ਤੋਂ ਬਾਅਦ ਇੱਕ ਤੁਹਾਨੂੰ ਸਰਟੀਫਿਕੇਟ ਮਿਲੂਗਾ, ਜਿਹੜਾ ਐਕਸਪੀਰੀਅੰਸ ਸਰਟੀਫਿਕੇਟ ਹੋਊਗਾ, ਜਿਹਦੇ ਨਾਲ ਅਸੀਂ ਦਾਅਵਾ ਕਰਦੇ ਹਾਂ ਕਿ ਤੁਸੀਂ ਇਹ ਸਾਰੇ ਪ੍ਰੋਡਕਟ ਬਣਾਉਣੇ ਸਾਡੇ ਤੋਂ ਸਿੱਖੇ ਨੇ। ਤੇ ਬਾਕੀ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੱਤੀ ਗਈ ਆ। ਇਹ ਵੀਡੀਓ ਨੂੰ ਕੰਪਲੀਟ ਦੇਖ ਕੇ ਤੁਸੀਂ ਜਿਹੜਾ ਆਪਣਾ ਜਿਹੜਾ ਅਗਲਾ ਜਿਹੜਾ ਸਟੈਪ ਕਰ ਸਕਦੇ ਹੋ, ਆਪਣਾ ਜਿਹੜਾ ਨਿਰਣੈ ਉਹ ਲੈ ਸਕਦੇ ਹੋ।
ਬਾਈ ਜੀ ਆਪਾਂ ਪੂਰੇ ਦਸ ਪ੍ਰੋਡਕਟ ਬਣਾਉਂਦੇ ਆ ਇੱਥੇ ਫੈਕਟਰੀ ਦੇ ਵਿੱਚ, ਤੇ ਦਸ ਪ੍ਰੋਡਕਟਾਂ ਦੇ ਵਿੱਚੋਂ ਆਪਾਂ ਇੱਕ ਕੋਈ ਵੀ ਜਿਹੜਾ ਪ੍ਰੋਡਕਟ ਬਣਾਉਣ ਵਾਸਤੇ ਕੋਈ ਆਧੁਨਿਕ ਮਸ਼ੀਨ ਨਹੀਂ, ਸਾਰੇ ਹੱਥਾਂ ਦੇ ਨਾਲ ਪਾਣੀ ਦੇ ਨਾਲ ਬਣਾਉਣੇ।
ਹਾਂ ਹਾਂ
ਮੰਨ ਲਓ ਪਾਣੀ ਦੇ ਪੈਸਾ ਟੂਟੀ ਛੱਡੋ ਤੇ ਆਪਣਾ ਪ੍ਰੋਡਕਟ ਬਣਾਓ ਤੇ ਕਮਾਓ।
ਹਾਂ
ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਦੱਸਾਂਗੇ ਜੀ ਜਿਹੜਾ ਡਿਟਰਜੈਂਟ ਪਾਊਡਰ, ਜਿਹਨੂੰ ਆਪਾਂ ਸਰਫ ਕਹਿੰਦੇ ਆ, ਉਹ ਅਸੀਂ ਤਿਆਰ ਕਰਦੇ ਆ ਜੀ।
ਹਾਂ ਹਾਂ,
ਉਸ ਤੋਂ ਬਾਅਦ ਹੈਗਾ ਜਿਹੜਾ ਟਾਇਲਟ ਕਲੀਨਰ ਹੈ, ਜਿਹੜਾ ਘਰਾਂ ਦੇ ਵਿੱਚ ਆਪਾਂ ਸ਼ੀਟਾਂ ਸਾਫ਼ ਕਰਦੇ ਆ ਜੀ।
ਅੱਛਾ, ਬਿਲਕੁਲ ਠੀਕ ਹੈ।
ਉਸ ਤੋਂ ਬਾਅਦ ਹੈਗਾ ਭਾਂਡੇ ਧੋਣ ਵਾਲਾ ਪ੍ਰੋਡਕਟ, ਜਿਹੜਾ ਡਿਸ਼ ਵਾਸ਼ ਜੈਲ।
ਇਹ ਵੀ ਉਰੀ ਬਣਾਉਣੇ ਹੋ ਤੁਸੀਂ?
ਇਹ ਵੀ ਇੱਥੇ ਬਾਈ ਸਾਰਾ ਕੁਝ ਆ, ਪੈਕਿੰਗ ਤੋਂ ਲੈ ਕੇ ਤੁਸੀਂ ਆਪਣੀ ਫੋਟੋ ਲੱਗੀ ਦੇਖ ਸਕਦੇ ਹੋ ਪਿੱਛੇ, ਤੇ ਆਪਣਾ ਨੰਬਰ ਦੇਖ ਸਕਦੇ ਹੋ, ਆਪਣਾ ਐਡਰੈਸ ਦੇਖ ਸਕਦੇ ਹੋ ਪਿੱਛੇ, ਤੇ ਉੱਪਰ ਆਪਣਾ ਇੱਥੇ ਸਾਰਾ ਐਡਰੈਸ ਲਿਖਿਆ ਹੋਇਆ ਆਪਣਾ, ਤੇ ਸਾਰਾ ਇਹ ਜਿਹੜਾ ਪ੍ਰੋਡਕਟ ਆਪਣਾ, ਜਿਹੜੀ ਕੰਪਨੀ ਦਾ ਨਾਮ, ਸਾਰਾ ਕੁਝ ਆਪਣਾ ਹੀ ਹੈ।
ਹਾਂ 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 ਹਾਂ, ਠੀਕ ਹੈ।
ਤੇ ਉਸ ਤੋਂ ਬਾਅਦ ਬਾਈ ਜੀ ਹੈਂਡ ਵਾਸ਼ ਤੁਸੀਂ ਦੇਖ ਸਕਦੇ ਹੋ, ਹੱਥ ਧੋਣ ਵਾਲਾ।
ਹੱਥ ਧੋਣ ਵਾਲਾ ਆ ਗਿਆ ਇਹ।
ਇਹ ਆ ਗਿਆ ਬਾਈ ਜੀ ਜਿਹੜਾ ਕੱਪੜੇ ਧੋਣ ਵਾਲਾ ਲਿਕੁਇਡ ਹੁੰਦਾ, ਜਿਵੇਂ ਮਹਿੰਗੇ ਕੱਪੜੇ ਧੋਣੇ ਨੇ।
ਮਹਿੰਗੇ ਕੱਪੜੇ, ਹਾਂ, ਇਹ ਮਹਿੰਗੇ ਕੱਪੜੇ ਵਾਲੇ ਇਹ ਆ ਸਿਸਟਮ।
ਹਾਂ, ਇਹ
ਕਿਵੇਂ ਆਪਣਾ ਘਰ ਦੇ ਵਿੱਚ ਸਰਫ ਵਰਤਦੇ ਆ ਆਪਾਂ, ਸ਼ੁਰੂ ਤੋਂ ਦੇਖਿਆ ਹੋਇਆ ਨਾ, ਪੁੱਛਦੇ ਵੀ ਨਹੀਂ ਕਿਹੜਾ ਦੁਕਾਨ ਤੇ ਜਾ ਬਈ ਸਰਫ ਦਾ ਪੈਕਟ ਦੇ ਦੇ ਇੱਕ। ਕਈ ਵਾਰੀ ਮਹਿੰਗੇ ਕੱਪੜੇ ਹੁੰਦੇ ਨੇ, ਵੱਡੀਆਂ ਕੰਪਨੀਆਂ ਦੇ ਮੁੰਡੇ ਅੱਜ ਕੱਲ ਪਾਉਂਦੇ ਨੇ, ਬ੍ਰਾਂਡਡ ਕੱਪੜੇ ਲੈ ਆਉਂਦੇ ਨੇ, ਪਰ ਘਰੇ ਸਰਫ ਦੇ ਵਿੱਚ ਬੁੜੀਆਂ ਨੇ ਸੱਟ ਤੇ ਉਹ ਰੰਗ ਪਹਿਲਾਂ ਉਹਦਾ ਲਾਲ ਆਉਂਦਾ, ਲਾਲ ਤੋਂ ਪਤਾ ਨਹੀਂ ਕਿਹਾ ਜਿਹਾ ਹੋ ਜਾਂਦਾ, ਹੋਰ ਅੰਡ ਸੰਡ ਜਿਹਾ ਹੋ ਜਾਂਦਾ। ਕਹਿਣ ਤੋਂ ਭਾਵ ਇਹ ਚੀਜ਼ਾਂ ਚੱਲ ਪਈਆਂ, ਇਹਦੇ ਵਿੱਚ ਕਿਹਾ ਜਿਹਾ ਕੱਪੜਾ ਪਾਉਂਗੇ ਉਹ ਜੀ ਕੱਢੋਗੇ। ਸਹੀ ਕਿਹਾ ਮੈਂ?
ਉਹੀ ਜੀ ਬਿਲਕੁਲ ਬਾਈ ਜੀ ਬਿਲਕੁਲ। ਨਾਲੇ ਇਹ ਸਰਫ ਤੋਂ ਸਸਤਾ ਬਣਦਾ, ਇਹ ਸਰਫ ਦੇ ਨਾਲੋਂ ਬਹੁਤ ਸੋਹਣੀ ਕੁਆਲਿਟੀ ਜ਼ਿਆਦਾ ਕੱਢਦਾ ਇਹ।
ਹਾਂ
ਇਹ ਕੰਪਨੀਆਂ ਜ਼ਿਆਦਾ, ਬਲਕਿ ਇਹ ਬਣਦਾ ਸਸਤਾ, ਕੰਪਨੀਆਂ ਨੂੰ ਬਹੁਤ ਮਹਿੰਗਾ ਵੇਚਦੀਆਂ ਨੇ।
ਬਾਈ, ਮੈਂ ਨਾ ਇੱਕ ਇਹਦੇ ਨਾਲ ਲੈ ਗਿਆ, ਕੰਪਨੀ ਦਾ ਨਾਮ ਨਹੀਂ ਲੈਂਦਾ, ਉਹ ਉਹਨਾਂ ਨੇ ਮੈਨੂੰ ਚਾਰ ਸੌ ਦੇ ਆਸ-ਪਾਸ ਲਾਇਆ। ਇਹ ਕਿੰਨੇ ਕੁ ਦਾ ਪਊਗਾ ਜੇ ਬਣਾਊਗਾ
ਇਹ ਇਹ ਬਾਈ ਜੀ ਜਦੋਂ ਆਪਾਂ ਘਰੇ ਤਿਆਰ ਕਰਾਂਗੇ, ਇਹ ਕੁੱਲ ਪੈਂਤੀ ਚੌਂਤੀ ਪੈਂਤੀ ਰੁਪਏ ਦਾ ਪਊਗਾ ਇਹ ਇੱਕ ਪੈਕਟ, ਚੌਂਤੀ ਪੈਂਤੀ ਰੁਪਏ ਦਾ।
ਤੁਹਾਡੇ? ਅੱਛਾ, ਇੰਨਾ ਸਸਤਾ?
ਹਾਂਜੀ, ਚੌਂਤੀ ਪੈਂਤੀ ਰੁਪਏ ਦਾ। ਤੇ ਇਹਦਾ ਰੇਟ ਦੇਖ ਲਓ ਕੀ ਹੈ ਬਾਈ ਜੀ ਇਹਦਾ।
ਅੱਛਾ, ਇਹ ਤਾਂ ਬਾਈ ਚਾਰ ਚਾਰ ਸੌ ਦਾ ਵੇਚੀ ਜਾਂਦੇ, ਲੁੱਟੀ ਜਾਂਦੇ ਦੁਕਾਨਦਾਰ ਯਾਰ।
ਬਿਲਕੁਲ ਬਹੁਤ ਬਹੁਤ ਓਲਾ ਬਾਈ ਜੀ। ਆਹ ਹੈਂਡ ਵਾਸ਼ ਹੈ ਬਾਈ ਜੀ, ਹੈਂਡ ਵਾਸ਼ ਹੈ ਇੱਕ ਲੀਟਰ।
ਹਾਂ ਹਾਂ
ਤੁਸੀਂ ਇੱਕ ਲੀਟਰ ਦਾ ਹਿਸਾਬ ਲਾ ਲਓ ਵੀ ਇੱਕ ਲੀਟਰ ਸਤਾਈ ਅਠਾਈ ਰੁਪਏ ਦਾ ਪੈਂਦਾ ਹੈ, ਤੇ ਇੱਕ ਲੀਟਰ ਜੇ ਆਪਾਂ ਬਾਜ਼ਾਰੋਂ ਲੈਣ ਜਾਵਾਂਗੇ ਤਾਂ ਆਪਾਂ ਨੂੰ ਡੇਢ ਸੌ ਦਾ, ਇੱਕ ਸੌ ਵੀਹ ਦਾ, ਇੱਕ ਸੌ ਪੱਚੀ, ਇੱਕ ਸੌ ਤੀਹ ਦਾ ਵੇਚਦੀਆਂ ਨੇ ਕੰਪਨੀਆਂ, ਪਰ ਪੈਂਦਾ ਆਪਾਂ ਨੂੰ ਇਹ ਕੁੱਲ ਪੱਚੀ ਅਠਾਈ ਰੁਪਏ ਦਾ ਇੱਕ ਲੀਟਰ।
ਹਾਂ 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 ਹਾਂ, ਇੰਨਾ ਸਸਤਾ ਪੈਂਦਾ।
ਇੱਕ ਲੀਟਰ ਬਾਈ ਜੀ ਤਾਂ ਪੰਜ ਸੌ ਐਮ ਐਲ ਦੀ ਆ, ਇੱਕ ਲੀਟਰ ਦੀ ਗੱਲ ਕਰਦਾ ਤਾਂ ਅੱਧਾ ਹੈ।
ਹਾਂ,
ਤੇ ਉਸ ਤੋਂ ਬਾਅਦ ਆ ਗਲਾਸ ਕਲੀਨਰ ਆ ਬਾਈ ਜੀ। ਇਹ ਗਲਾਸ ਕਲੀਨਰ 'ਚ ਵੀ ਬਹੁਤ ਓਲਾ, ਜਿਹਨੂੰ ਸ਼ੀਸ਼ੇ ਸ਼ੀਸ਼ੇ ਸਾਫ਼।
ਸ਼ੀਸ਼ੇ ਵਗੈਰਾ ਕਰ ਲਓ ਸਾਫ਼।
ਹਾਂਜੀ ਹਾਂਜੀ। ਉਸ ਤੋਂ ਬਾਅਦ ਆਪਣਾ ਹੈਗਾ ਟਾਈਲਾਂ ਸਾਫ਼ ਕਰਨ ਵਾਲਾ ਬਾਥਰੂਮ ਕਲੀਨਰ, ਜਿਹੜੇ ਮਤਲਬ ਟਾਈਲਾਂ, ਬਾਥਰੂਮ ਦੀਆਂ ਟਾਈਲਾਂ ਜਾਂ ਪੀਲੇ ਹੋ ਜਾਂਦੇ, ਉਹ ਸਾਫ਼ ਕਰਨ ਵਾਸਤੇ ਹੈ।
ਹਾਂ, ਪੀਲੀਆਂ ਜਿਹਾ ਹੋ ਜਾਂਦੀਆਂ ਨੇ ਟਾਈਲਾਂ। ਹਾਂ ਹਾਂ,
ਤੇ ਉਸ ਤੋਂ ਬਾਅਦ ਹੈਗਾ ਆਪਣੇ ਕੋਲੇ ਬਾਈ ਜੀ ਜਿਹੜਾ ਫਰਨੈਲ ਤਿਆਰ ਕਰਦੇ ਆਪਾਂ।
ਅੱਛਾ,
ਹਾਂ, ਇੱਕ ਤਾਂ ਫਰਨੈਲ ਹੁੰਦਾ ਵੀ ਆਪਾਂ ਬਾਜ਼ਾਰ ਜਾਂਦੇ ਆ, ਉੱਥੋਂ ਆਪਾਂ ਨੂੰ ਐਡੀ ਕੁ ਸ਼ੀਸ਼ੀ ਦੇ ਦਿੰਦੇ ਨੇ ਵੀ ਪੰਜ ਲੀਟਰ ਪਾਣੀ ਚ ਪਾ ਲਓ ਤੇ ਫਰਨੈਲ ਤਿਆਰ ਹੋ ਜਾਊਗਾ, ਪਰ ਉਹ ਸ਼ੀਸ਼ੀ ਚ ਕੀ ਦਿੰਦੇ ਨੇ, ਆਪਾਂ ਉਹ ਬਣਾਉਣਾ ਸਿਖਾਉਂਦੇ ਆ।
ਹੋ ਜਾਊਗਾ। ਅੱਛਾ,
ਹਾਂ, ਇਹ ਘਰੇ ਆਪਾਂ ਤਿਆਰ ਕਰਨਾ ਸਿਖਾਉਂਦੇ ਆ। ਇੱਕ ਇਹਦੀ ਹੁੰਦੀ ਹੈ ਜੀ ਨੈਚੁਰਲ ਖੁਸ਼ਬੂ, ਜੇ ਜਿੱਥੋਂ ਮਰਜ਼ੀ ਲਾਉਂਗੇ ਫਰਨੈਲ ਦੀ ਉਹੀ ਖੁਸ਼ਬੂ ਹੋਊਗੀ, ਪਰ ਕਈਆਂ ਨੂੰ ਇਹ ਇਹ ਖੁਸ਼ਬੂ ਪਸੰਦ ਨਹੀਂ ਹੁੰਦੀ, ਅਗਲਾ ਕਹਿੰਦਾ ਯਾਰ ਵੀ ਮੁਸ਼ਕ ਮਾਰਦੀ ਆ।
ਹਾਂ ਹਾਂ
ਉਹਦੇ ਲਈ ਬਈ ਜੀ ਕੰਪਨੀਆਂ ਵੀ ਨੇ ਵੀ ਬਹੁਤ ਨੇ ਕੱਢਿਆ ਹੈ ਤੇ ਆਪਾਂ ਵੀ ਇਹ ਕੱਢਿਆ ਹੈ ਸਰਫੇਸ ਕਲੀਨਰ।
ਹਾਂ
ਇਹਦੇ 'ਚ ਆਪਾਂ ਆਪਣੀ ਮਰਜ਼ੀ ਦਾ ਰੰਗ ਪਾ ਸਕਦੇ ਹਾਂ, ਆਪਾਂ ਆਪਣੀ ਮਰਜ਼ੀ ਦੀ ਖੁਸ਼ਬੂ ਪਾ ਸਕਦੇ ਹਾਂ।
ਹਾਂ
ਬਿਲਕੁਲ ਸਸਤੇ ਜੇ ਥੋੜੇ ਜਿਹੇ ਰੁਪਈਆਂ 'ਚ ਬਣ ਜਾਂਦਾ ਤੇ ਵਿਕਦਾ ਇਹ ਬਹੁਤ ਮਹਿੰਗਾ, ਇਹ ਸਾਰੇ ਪ੍ਰੋਡਕਟਾਂ ਨਾਲੋਂ ਇਹ ਮਹਿੰਗਾ ਵਿਕਦਾ ਬਾਜ਼ਾਰ ਦੇ ਵਿੱਚ।
ਹਾਂ, ਠੀਕ ਆ, ਠੀਕ ਆ।
ਇਹ ਹੈਗਾ ਬਾਈ ਜੀ ਆਪਣਾ ਜਿਹੜਾ ਇਹ ਟੀਪੋਲ ਹੈ, ਇਹਨੂੰ ਟੀਪੋਲ ਕਹਿੰਦੇ ਆਪਾਂ।
ਹਾਂ
ਇਹ ਚ ਕੀ ਹੈ, ਇਹ ਬਹੁਤ ਸਸਤਾ ਤਿਆਰ ਹੁੰਦਾ ਹੈ।
ਹਾਂ,
ਇਹ ਜਿਵੇਂ ਜਿਹੜੇ ਆਪਾਂ ਕਹਿੰਦੇ ਦਾਗ ਪੈ ਗਏ, ਧੱਬੇ ਪੈ ਗਏ, ਸਾਫ਼ ਨਹੀਂ ਹੁੰਦੇ, ਹਾਰਡ ਹੁੰਦੇ ਨੇ ਜਿਹੜੇ, ਜਿਵੇਂ ਮੰਨ ਲਓ ਐਕਸੀਡੈਂਟ ਆ ਗਿਆ ਹੋ ਗਿਆ, ਉਹ ਤੇ ਸਟਰਕਚਰ ਦੇ ਉੱਤੇ ਚਾਦਰ ਵਿਛੀ ਹੁੰਦੀ ਆ, ਖੂਨ ਬਲੱਡ ਲੱਗ ਗਿਆ, ਤਾਂ ਇਹ ਸਾਫ਼ ਕਰੂ ਬਾਈ ਜੀ। ਧੋਬੀ ਕੱਪੜੇ ਧੋਣ ਵਾਸਤੇ ਸਾਡੇ ਤੋਂ ਲਿਜਾਂਦੇ ਨੇ, ਇਹ ਵੱਡੀ ਪੈਕਿੰਗ ਦੇ ਵਿੱਚ ਵਿਕਦਾ।
ਅੱਛਾ,
ਜਿਵੇਂ ਆਪਣਾ ਜਿਹੜੇ ਹਾਤੇ ਹੁੱਤੇ ਵਾਲੇ ਹੁੰਦੇ ਨੇ ਭਾਂਡੇ, ਉਹਨਾਂ ਨੇ ਦੂਜੇ ਪਤੀਲੇ ਧੋਣੇ ਹੁੰਦੇ ਨੇ, ਉਹ ਇਹ ਰਗੜ ਮਤਲਬ ਇਹ ਛੱਡਦੇ ਨਹੀਂ ਦਾਗ ਨੂੰ।
ਹਾਂ ਹਾਂ, ਇਹ ਕਿੰਨੇ ਇਹ ਇਹ ਕਿੰਨੇ ਕੁ ਦੀ ਪੈ ਜਾਂਦੀ ਆ?
ਇਹ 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 ਪੂਰੀ ਪੰਜ ਲੀਟਰ ਦੀ ਪੈਕਿੰਗ ਬਾਈ ਜੀ ਕੁੱਲ ਕੁੱਲ ਮਤਲਬ ਸੱਤਰ ਪਚੱਤਰ ਰੁਪਏ ਚ ਪਊਗੀ, ਕੁੱਲ ਸੱਤਰ ਪਚੱਤਰ ਚ।
ਹਾਂ, ਬਸ ਮਾਰਕੀਟ 'ਚ ਕੀ ਰੇਟ ਵਿਕਦੀ ਹੈ?
ਮਾਰਕੀਟ 'ਚ ਬਾਈ ਜੀ ਅਸੀਂ ਢਾਈ ਸੌ ਰੁਪਏ ਦੀ ਵੇਚ ਕੇ ਆਉਂਦੇ ਹਾਂ।
ਤੁਹਾਡੀ ਪੰਜ ਇਹ ਤਾਂ ਯਾਰ।
ਥੋਕ ਰੇਟ ਤੇ ਵੇਚਦਾ ਬਾਈ ਢਾਈ ਸੌ ਦੀ।
ਅੱਛਾ, ਔਰ ਕਿਹੜੀ ਬੰਦਾ ਕੋਈ ਆਮ ਖਰੀਦਦਾ
ਉਹ ਜਿਹੜੇ ਥੋਕ ਰੇਟ ਵਾਲੇ ਨੇਗੇ ਉਹ ਸਾਢੇ ਚਾਰ ਸੌ, ਸਵਾ ਚਾਰ ਸੌ, ਸਾਢੇ ਚਾਰ ਸੌ ਦੀ।
ਬੜਾ ਯਾਰ ਬਾਈ ਉਹਲਾ ਇਹਦਾ।
ਇਹ ਇਹ ਇੰਨੇ ਨੇ ਦੀ।
ਆ ਵੀ ਤੁਸੀਂ ਨੇ ਆਪ ਬਣਾਇਆ ਸਾਰਾ ਸਮਾਨ ਕਿਹੜਾ ਪਿਆ?
ਇਹ ਸਰਫ ਬਾਈ ਜੀ ਅਸੀਂ ਆਪ ਇੱਥੇ ਸਾਰੀ ਪੈਕਿੰਗ ਹੈ, ਇੱਥੇ ਕੋਈ ਆਧੁਨਿਕ ਮਸ਼ੀਨ ਦੀ ਲੋੜ ਨਹੀਂ। ਇੱਕ ਕੰਡਾ ਚਾਹੀਦਾ ਬਾਈ ਜਿਹਦੇ ਉੱਤੇ ਤੋਲਦੇ ਆਪਾਂ, ਕੰਡਾ ਚਾਹੀਦਾ, ਕੰਡੇ ਉੱਤੇ ਤੋਲ ਕੇ ਬਸ ਪਾਈ ਜਾਓਗੇ, ਇੰਨਾ ਦੀ ਪੈਕਿੰਗ ਕਰਨੀ ਹੈ।
ਹਾਂ,
ਇਹ ਘਰੇ ਸਾਰਾ ਕੋਈ ਆਧੁਨਿਕ ਮਸ਼ੀਨ ਦੀ ਲੋੜ ਨਹੀਂ।
ਇਹ ਤਾਂ ਯਾਰ ਤੁਸੀਂ ਘਰੇ ਆਪ ਜਿਹੜੇ ਵਰਤਦੇ ਹੋ, ਦੇਖੋ ਪੈਕਟ ਸਾਰੇ ਜੇ ਇਹਨਾਂ ਨੇ, ਮੈਂ ਉਵੇਂ ਵੱਡੀਆਂ ਕੰਪਨੀਆਂ ਵਾਂਗੂ ਤੁਸੀਂ ਘਰੇ ਬਣਾ ਸਕਦੇ ਹੋ, ਕੁਆਲਿਟੀ ਵੀ ਉਵੇਂ ਦੀ ਆ ਸਾਰੀ। ਉਹ ਹੁਣ ਤਰੀਕਾ ਕੀ ਹੈ, ਇਹ ਟ੍ਰੇਨਿੰਗ ਦਿੰਦੇ ਨੇ ਉਸ ਚੀਜ਼ ਦੀ, ਉਹ ਵੀ ਸਮਝਾਓ ਟ੍ਰੇਨਿੰਗ ਵਾਲਾ ਕੀ ਸਿਸਟਮ ਆ, ਕਿਵੇਂ ਅਗਲਾ ਪੂਰਾ ਪ੍ਰੋਪਰ ਤੁਹਾਡੇ ਵਾਂਗੂ ਬਣਾਉਣ ਲੱਗ ਜੂ, ਜਿਵੇਂ ਮੁੰਡੇ ਬਣਾ ਰਹੇ ਨੇ, ਕਿਵੇਂ ਕੰਮ ਤੋਰ ਸਕਦਾ ਅਗਲਾ ਤਾਂ ਕਿ ਏਰੀਆ ਦੇ ਵਿੱਚ ਜਾਂ ਫਿਰ ਹੋਰ ਸਪਲਾਈ ਵੀ ਕਰ ਸਕੇ ਬੰਦਾ, ਹੈ ਨਾ?
ਹਾਂਜੀ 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 ਬਾਈ ਜੀ, ਆਪਾਂ ਇਹਦਾ ਕੰਪਲੀਟ ਕੋਰਸ ਲੈ ਕੇ ਆਏ ਆ।
ਹਾਂ, ਦੱਸੋ ਮਾੜਾ ਜਿਹਾ ਵੀ ਕਿਵੇਂ ਹੋਊਗਾ ਇਹ।
ਪਹਿਲਾਂ ਜਿਹੜਾ ਕੋਰਸ ਸੀਗਾ ਆਪਣੇ ਬਹੁਤ ਸਾਰੀਆਂ ਟ੍ਰੇਨਿੰਗਾਂ ਲੱਗੀਆਂ ਨੇ, ਉਰੋਂ ਆ ਕੇ ਵੀ ਲੋਕ ਲੈ ਕੇ ਜਾਂਦੇ ਨੇ ਟ੍ਰੇਨਿੰਗ, ਪਰ ਹੁਣ ਸਰਦੀ ਵੀ ਹੈ ਤੇ ਵੈਸੇ ਦੂਰੋਂ ਆਉਣਾ ਔਖਾ ਵੀ ਹੁੰਦਾ ਲੋਕਾਂ ਨੂੰ।
ਹਾਂ ਹਾਂ
ਹੁਣ ਆਪਾਂ ਨੇ ਇੱਕ ਇੱਕ ਨਵੀਂ ਸਕੀਮ ਲੈ ਕੇ ਆਏ ਜਿਹਦੇ ਵਿੱਚ ਆਪਾਂ ਨੇ ਸਾਰਾ ਇਹ ਆਨਲਾਈਨ ਕੋਰਸ ਪਾਤਾ ਬਾਈ ਜੀ।
ਹਾਂ,
ਆਨਲਾਈਨ ਕੋਰਸ ਦੇ ਵਿੱਚ ਤੁਹਾਨੂੰ ਇੱਥੋਂ ਵੀਡੀਓ ਬਣਨ ਲੱਗ ਰਹੀ ਹੈ, ਜਿਹੜਾ ਬੰਦਾ ਵੀਡੀਓ ਦੇਖ ਰਿਹਾ ਹੈ, ਵੀਡੀਓ ਦੇਖਣ ਤੋਂ ਲੈ ਕੇ ਮਾਲ ਵੇਚਣ ਤੱਕ ਦੀ ਸਾਰੀ ਜਾਣਕਾਰੀ ਹੈ, ਕਿਵੇਂ ਉਸਨੇ ਮਤਲਬ ਕਿ ਬਣਾਉਣਾ ਹੈ, ਕਿਵੇਂ ਸਾਰੀ ਗੱਲਬਾਤ ਹੈ, ਕਿੰਨੇ ਕਿੰਨੇ ਪ੍ਰੋਡਕਟ ਕਿਹੜੇ ਕਿਹੜੇ ਪੈਣਗੇ, ਆਪਣੇ ਕੋਲੇ ਬੁੱਕਲੇਟਾਂ ਵੀ ਨੇ ਬਾਈ, ਉਹ ਸਾਰੀ ਮਤਲਬ ਉਹ ਚੀਜ਼ ਹੈ, ਮੈਂ ਤੁਹਾਨੂੰ ਸਾਰਾ ਸਮਝਾਇਆ ਹੋਇਆ।
ਸਾਰਾ ਸਮਝਾਇਆ ਹੋਇਆ। ਹਾਂ,
ਤੇ ਆਪਾਂ ਸਰਟੀਫਿਕੇਟ ਵੀ ਪ੍ਰੋਵਾਈਡ ਕਰਵਾਉਂਦੇ, ਉਸ ਤੋਂ ਬਾਅਦ ਇੱਕ ਤੁਹਾਨੂੰ ਸਰਟੀਫਿਕੇਟ ਦਿਖਾਉਣਾ ਮੈਂ।
ਅੱਛਾ, ਹੋਰ ਵੀ ਚੀਜ਼ਾਂ ਨਾਲ ਆ, ਇਹ ਬਾਈ ਨੇ ਦਿਖਾ ਰਿਹਾ। ਇਹਦੇ ਵਿੱਚ ਕੀ ਆ, ਬਾਹਲੇ ਬੰਦਿਆਂ ਦੀ ਜ਼ਰੂਰਤ ਨਹੀਂ, ਤੁਸੀਂ ਇਕੱਲੇ ਬੰਦੇ ਹੋ ਘਰ 'ਚ, ਨਾਲ ਲੇਡੀਜ਼ ਹੁੰਦੀਆਂ ਨੇ ਥੋੜਾ ਜਿਹਾ ਉਹ ਹੈਲਪ ਕਰ ਦੇਣਗੀਆਂ, ਤੁਸੀਂ ਇਹ ਤਾਂ ਵੀ ਚਲਾ ਸਕਦੇ ਹੋ।
ਤਾਂ ਵੀ ਬਾਈ ਜੀ ਆਪਣੇ ਕੋਲ ਆਪਾਂ ਸਰਟੀਫਿਕੇਟ ਲੈ ਕੇ ਆਏ ਆ, ਜਿਹਦੇ ਵਿੱਚ ਤੁਹਾਡਾ ਇਹ ਆਪਾਂ ਕੰਪਨੀ ਵੱਲੋਂ ਸਰਟੀਫਿਕੇਟ ਬਣਾ ਕੇ ਦੇਵਾਂਗੇ, ਤੁਸੀਂ ਆਪਣੇ ਘਰੇ ਬੈਠੇ ਇਹ ਕੰਮ ਤੋਰ ਸਕਦੇ ਹੋ ਸਰਟੀਫਿਕੇਟ ਦੇ ਜ਼ਰੀਏ।
ਅੱਛਾ,
ਤੇ ਉਸ ਤੋਂ ਬਾਅਦ ਬਾਈ ਜੀ ਆਪਣੇ ਕੋਲੇ ਬੁੱਕਲੇਟ ਹੈ, ਜਿਹਦੇ ਵਿੱਚ ਕੱਲਾ ਕੱਲਾ ਪਰਫਾਰਮਾ ਲਿਖਿਆ ਹੋਇਆ ਵੀ ਕਿਹੜਾ ਕਿੰਨੇ ਗ੍ਰਾਮ ਪਾਉਣਾ, ਕਿਹੜਾ ਕਿਵੇਂ ਬਣਾਉਣਾ, ਪੂਰੇ ਦਸ ਦੇ ਦਸ ਪ੍ਰੋਡਕਟ ਇਹਦੇ ਵਿੱਚ ਸਿਖਾਏ ਹੋਏ ਨੇ, ਤੇ ਕਿਹੜੀ ਕਿਹੜੀ ਮਸ਼ੀਨ ਦੀ ਕਿਸ ਤਰ੍ਹਾਂ ਕਿਸ ਤਰ੍ਹਾਂ ਤੁਹਾਨੂੰ ਲੋੜ ਪਊਗੀ, ਅੱਗੇ ਕਿਵੇਂ ਵਧਣਾ ਤੁਸੀਂ ਨੇ, ਉਹ ਚੀਜ਼ਾਂ, ਤੇ ਐਂਡ ਤੇ ਕਿੰਨੇ ਟੋਟਲ ਕਿੰਨੇ ਪ੍ਰੋਡਕਟ ਨੇ, ਉਹ ਸਾਰੀ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ।
ਬਣਾਉਣਾ ਸਿਖਾਇਆ ਹੋਇਆ। ਹਾਂ, ਨਹੀਂ ਟ੍ਰੇਨਿੰਗ ਤਾਂ ਅਗਲਾ ਲੈ ਜੂਗਾ, ਆ ਆ ਜੂ ਅਗਲਾ ਟ੍ਰੇਨਿੰਗ ਲੈ ਕੇ, ਹੈ ਨਾ?
ਹਾਂਜੀ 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 ਹਾਂਜੀ।
ਪੈਸੇ ਕਿੰਨੇ ਦੇ ਟ੍ਰੇਨਿੰਗ ਦੇ?
ਪੈਸੇ ਬਾਈ ਜੀ ਪਹਿਲਾਂ ਆਪਾਂ ਨੇ ਜਿਹੜਾ ਆਫਲਾਈਨ ਇੱਥੇ ਆ ਕੇ ਬੰਦਾ ਟ੍ਰੇਨਿੰਗ ਲੈਂਦਾ ਸੀ ਉਹਦੇ ਲਈ ਇਕੱਤੀ ਸੌ ਕੀਤਾ ਹੋਇਆ ਸੀ, ਪਰ ਹੁਣ ਆਪਾਂ ਨੇ ਉਹੀ ਕੋਰਸ ਇੱਕੀ ਸੌ ਚ ਕਰਤਾ।
ਹਾਂ,
ਬੰਦਾ ਬਾਈ ਦੋ ਹਜ਼ਾਰ ਪੰਦਰਾਂ ਸੌ ਦਾ ਆਉਣ ਦਾ ਲੱਗ ਜਾਂਦਾ ਸੀਗਾ, ਹੁਣ ਹਜ਼ਾਰ ਪੰਦਰਾਂ ਸੌ ਹਜ਼ਾਰ ਰੁਪਏ ਦਾ ਉਹ ਬਚ ਗਿਆ, ਸਿੱਧੀ ਆਪਾਂ ਨੇ ਇੱਕੀ ਸੌ ਕਰਤਾ, ਹਜ਼ਾਰ ਪੰਦਰਾਂ ਸੌ ਬੰਦੇ ਦਾ ਉਹ ਬਚ ਗਿਆ, ਯਾਨੀ ਪੰਜਾਹ ਪਰਸੈਂਟ ਲੈਸ ਹੋ ਗਈ ਬੰਦੇ ਨੂੰ।
ਆਉਣ ਦਾ ਲੱਗਿਆ ਦਿਨ ਖਰਾਬ ਹੋ ਗਿਆ। ਹਾਂ, ਤੇ ਹੋਰ ਇਹਦੇ ਨਾਲ ਸਾਧਨ ਕੀ ਚਾਹੀਦੇ ਹੋਣਗੇ ਸ਼ੁਰੂ ਕਰਨ ਵਾਸਤੇ?
ਇਹਦੇ ਨਾਲ ਬਾਈ ਜੀ ਕੋਈ ਸਾਧਨ ਨਹੀਂ, ਇੱਕ ਪੱਲੀ ਚਾਹੀਦੀ ਹੈ ਘਰ ਦੇ ਵਿੱਚ, ਪੱਲੀ ਦੇ ਉੱਤੇ ਤੁਹਾਡਾ ਇਹ ਬਣ ਜੂਗਾ ਜਿਹੜਾ ਸਰਫ ਹੈ, ਤੇ ਇੱਕ ਇਹ ਜਿਹਾ ਡਰਮ ਚਾਹੀਦਾ, ਬਾਕੀ ਸਾਰੇ ਪ੍ਰੋਡਕਟ ਡਰਮ 'ਚ ਬਣਦੇ ਨੇ।
ਹਾਂ,
ਆ ਹੁਣ ਇਹ ਦੇਖੋ ਅਸੀਂ ਪੈਕਿੰਗ ਕਰਕੇ ਹਟੇ ਆ, ਉਹ ਵਿੱਚ ਹਜੇ ਭਾਂਡੇ ਦਿਖਾਓ ਮਾੜਾ ਜਿਹਾ ਕੈਮਰਾਮੈਨ ਸਾਹਿਬ, ਹਜੇ ਵਿੱਚੇ ਪਏ ਨੇ, ਬਸ ਆਹ ਚੀਜ਼ਾਂ ਚਾਹੀਦੀਆਂ ਨੇ।
ਅੱਛਾ ਅੱਛਾ, ਇਹ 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 ਤਿਆਰ ਕਰ ਲਿਆ ਤੁਸੀਂ ਨੇ।
ਉਹ ਦੇਖੋ ਇਹ ਇਹ ਤਿਆਰ ਇਹ ਬਣਿਆ ਹੋਇਆ,
ਆ ਅੰਦਰ ਵੀ ਦਿਖਾ ਦਿਓ, ਅੰਦਰ ਦੇਖੋ ਬਣਾ ਬਣਾ ਕੇ ਢੇਰ ਲਾ ਰੱਖਿਆ ਬਾਈਆਂ ਨੇ ਇੱਧਰ।
ਇਹ ਬਾਈ ਜੀ ਬਣਾ ਬਣਾਉਣੇ ਆ, ਮਤਲਬ ਕਿ ਐਡਵਾਂਸ ਬਣਾ ਲੈਂਦੇ ਆ, ਕਈ ਵਾਰੀ ਵੱਡਾ ਆਰਡਰ ਆ ਜਾਂਦਾ, ਵੈਸੇ ਤਾਂ ਅਸੀਂ ਨਾਲ ਦੀ ਨਾਲ ਆਰਡਰ ਕਰੀ ਜਾਂਦੇ ਹੁੰਦੇ ਆ ਕੰਪਲੀਟ।
ਹਾਂ, ਤੁਸੀਂ ਏਰੀਏ 'ਚ ਵੀ ਲਵੇ ਲਾਉਣੀ ਸਪਲਾਈ ਕਰਦੇ ਹੋ ਰੇ?
ਸਾਰੇ ਕਿਤੇ ਬਾਈ ਜੀ ਨੇੜੇ ਨੇੜੇ ਦੁਕਾਨਾਂ ਸਾਰੇ ਕਿਤੇ।
ਦਿਖਾਇਓ ਇੱਧਰ ਆ ਪਏ ਪ੍ਰੋਡਕਟ ਜਿਹੜੇ।
ਆਹ ਤੁਸੀਂ ਆਪਣੇ ਸਟicker ਦੇਖ ਸਕਦੇ ਹੋ, ਦੇਖੋ ਆਪਣੇ ਸਟicker ਪਏ ਨੇ ਸਾਰੇ, ਦੇਖੋ ਇੱਥੇ ਸਾਰਾ ਕੁਝ ਇੱਥੇ ਇੱਥੇ ਬਣਾ ਬਣਾ ਕੇ ਇੱਥੇ ਕਰ ਕਰਕੇ ਅਸੀਂ ਇੱਥੇ ਭੇਜੀ ਜਾਂਦੇ ਆ।
ਹਾਂ, ਅੱਛਾ ਅੱਛਾ ਅੱਛਾ, ਤੇ ਆਪਣਾ ਤੁਸੀਂ ਨਾ ਇੱਕ ਨੰਬਰ ਦੱਸ ਦਿਓ ਤੁਸੀਂ ਜ਼ਰੂਰ ਵੀ ਨੰਬਰ ਤੁਹਾਡਾ ਕੰਟੈਕਟ ਕਿਵੇਂ ਕਰੇ, ਕਿਹਨੇ ਕੰਮ ਕਰਨਾ, ਵੀ ਜਿਹੜਾ ਅਗਲੇ ਦਾ ਦਿਹਾੜੀ ਪੈਂਦੀ ਹੋ ਜੇ, ਘਰੇ ਕੰਮ ਸ਼ੁਰੂ ਹੋ ਜੇ।
ਬਿਲਕੁਲ ਬਾਈ ਜੀ, ਕਈ ਕਈ ਵਾਰੀ ਅਗਲਾ ਨਾ ਕਹਿੰਦਾ ਯਾਰ ਅਸੀਂ ਕੱਚਾ ਮਾਲ ਕਿੱਥੋਂ ਲਵਾਂਗੇ?
ਹਾਂ
ਬਾਈ ਜੀ, ਕੱਚਾ ਮਾਲ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ, ਸਾਡੇ ਤੋਂ ਨਹੀਂ ਲੈਣਾ, ਅਸੀਂ ਕੰਪਨੀਆਂ ਨਾਲ ਸਿੱਧੇ ਕੰਟੈਕਟ ਕਰਵਾ ਦਿੰਦੇ ਹਾਂ। ਕਈ ਵਾਰੀ ਅਗਲਾ ਸੋਚਦਾ ਵੀ ਪਤਾ ਨਹੀਂ ਕੱਚੇ ਮਾਲ ਚੋਂ ਵੀ ਰੁਪਈਏ ਬਣਾਉਂਦੇ ਹੋਣਗੇ, ਅਸੀਂ ਸਿੱਧਾ ਕੰਪਨੀਆਂ ਨਾਲ ਕੰਟੈਕਟ ਕਰਵਾ ਦਿੰਦੇ ਹਾਂ।
ਹਾਂ ਹਾਂ,
ਕਿੱਥੋਂ ਸਟicker ਛਪਵਾਉਣੇ ਨੇ, ਕਿੱਥੋਂ ਪਾਊਚ ਬਣਵਾਉਣੇ ਨੇ, ਕਿੱਥੋਂ ਤੁਸੀਂ ਨੇ ਮਤਲਬ ਕਿ ਕੱਚਾ ਮਾਲ ਲਿਆਉਣਾ, ਕਿੱਥੋਂ ਬੋਤਲ ਖਰੀਦਣੀ ਹੈ, ਸਾਰਾ ਤੁਹਾਨੂੰ ਅਸੀਂ ਕੰਪਨੀਆਂ ਦੇ ਨਾਲ, ਫੈਕਟਰੀਆਂ ਦੇ ਨਾਲ ਆਪ ਕੰਟੈਕਟ ਕਰਵਾ ਕੇ ਦਿੰਦੇ ਹਾਂ। ਤੇ ਹਾਂਜੀ, ਆਪਾਂ ਇਸ ਟਾਈਮ ਖੜੇ ਆ ਬਾਈ ਪਿੰਡ ਤਲਵਾੜਾ, ਹਰਿਆਣੇ ਪੰਜਾਬ ਦੇ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਤਲਵਾੜਾ, ਫਤਿਹਾਬਾਦ ਜ਼ਿਲ੍ਹਾ ਲੱਗਦਾ, ਇਧਰੋਂ ਸੰਗਰੂਰ ਸੁਨਾਮ ਸੌਰੀ ਸੰਗਰੂਰ ਜ਼ਿਲ੍ਹਾ ਲੱਗ ਜਾਂਦਾ ਆਪਾਂ ਨੂੰ ਸਾਈਡ ਤੇ, ਇਹ ਜਾਖਲ ਦੇ ਨਾਲ ਸਿਟੀ ਆਪਾਂ ਨੂੰ ਜਾਖਲ ਪੈ ਜਾਂਦੀ ਹੈ।
ਸਾਰਾ ਸੈਟਿੰਗ ਕਰਵਾने ਵਾਲੇ ਜੀ। ਹਾਂ ਹਾਂ,
ਤੇ ਬਾਈ ਜੀ ਨੰਬਰ ਹੈਗਾ ਆਪਣਾ ਸਤਾਨਵੇਂ ਅੱਠ ਸੌ ਇੱਕ ਦਸ ਚਾਰ ਸੌ ਅੱਠ, ਸਤਾਨਵੇਂ ਅੱਠ ਸੌ ਇੱਕ ਦਸ ਚਾਰ ਸੌ ਅੱਠ ਤੇ ਤੁਸੀਂ ਕਾਲ ਕਰਕੇ ਇਹਦੀ ਜਾਣਕਾਰੀ ਵੀ ਲੈ ਸਕਦੇ ਹੋ। ਬਾਕੀ ਬਾਈ ਜੀ, ਜੇ ਕਈ ਵਾਰੀ ਫੋਨ ਨਾ ਵੀ ਲੱਗੇ, ਸਾਡੇ ਨਾਲ ਨਾ ਗੱਲ ਹੋ ਪਾਵੇ, ਤਾਂ ਤੁਸੀਂ ਆਪਣਾ ਇੱਕੀ ਸੌ ਰੁਪਇਆ ਸਾਨੂੰ ਗੂਗਲ ਪੇ ਕਰਕੇ ਇਸੇ ਨੰਬਰ ਤੇ ਸਕਰੀਨਸ਼ਾਟ ਕਰਕੇ ਸਾਨੂੰ ਤੁਸੀਂ ਆਪਣਾ ਜਿਹੜਾ WhatsApp ਤੇ ਇਹਦਾ ਸਕਰੀਨਸ਼ਾਟ ਭੇਜ ਦਿਓ ਤੇ ਅਸੀਂ ਤੁਹਾਨੂੰ ਕੰਪਲੀਟ ਕੋਰਸ ਭੇਜ ਦਾਂਗੇ। ਤੇ ਲਾਈਫ ਟਾਈਮ ਬਿਜ਼ਨਸ ਸਪੋਰਟ ਹੈ ਬਾਈ ਜੀ, ਤੁਹਾਨੂੰ ਅੱਧੀ ਰਾਤ ਕੋਈ ਕੰਮ ਦਿੱਕਤ ਪੈ ਗਈ ਤਾਂ ਅਸੀਂ ਤੁਹਾਡੇ ਨਾਲ ਖੜੇ ਹਾਂ, ਸਾਨੂੰ ਜਦੋਂ ਮਰਜ਼ੀ ਕਾਲ ਕਰਕੇ ਤੁਸੀਂ ਪੁੱਛ ਸਕਦੇ ਹੋ।
ਤਾਂ ਮਿੱਤਰੋ ਜੇ ਕੰਮ ਕਰਨਾ ਚਾਹੁੰਦੇ ਹੋ, ਨੀਤ ਆ ਕੰਮ ਕਰਦੀ ਹੈ ਨਾ, ਜਿਵੇਂ ਮੈਂ ਕਿਹਾ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ ਨਾ। ਦੇਖ ਲਓ ਬਾਈ, ਇਹ ਕਿਹੜੇ ਮੁੰਡੇ ਬੈਠੇ ਨੇ ਤੇ ਇਹ ਕੰਮ ਪੈਕਿੰਗਾਂ ਕਰੀ ਜਾ ਰਹੇ ਨੇ, ਹਨਾ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਕੋਈ ਤੁਹਾਡਾ ਯਾਰ ਮਿੱਤਰ ਹੋਰ ਕੰਮ ਕਰਨਾ ਚਾਹੁੰਦਾ।